ਆ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ ਬੜਾ ਜ਼ਬਰਦਸਤ ਫਰਕ ਆ। ਹਰ ਸਾਲ ਮੈਂ 5-7 ਮੁਕੱਦਮਿਆਂ ਚੋਂ ਪਾਕ ਸਾਫ਼ ਬਰੀ ਹੋ ਕੇ ਆਉਣਾ। ਮੈਂ ਬੜਾ ਯਤਨ ਕੀਤਾ ਵੀ ਰੁਕ ਜਾਣ, ਪਰ ਮੇਰੀ ਮਜਬੂਰੀ ਬਣਾਤੀ ਉਹਨਾਂ ਨੇ। ਉਹਦੇ ਨਾਲ ਕੋਈ ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਕੱਦ ਉੱਚਾ ਹੋਇਆ। ਮੈਂ ਇੱਕ ਕਿਸੇ ਦੋਸਤ ਦੇ ਨਾਲ, ਕਿਸੇ ਬੰਦੇ ਦੇ ਨਾਲ ਹੋਈ ਹੋਈ ਕੋਈ ਆਡੀਓ ਦੇ ਉੱਤੇ, ਮੇਰੇ ਨਾਲ ਫੋਨ ਦੇ ਉੱਤੇ ਹੋਈ ਗੱਲ ਪਬਲਿਕ ਕਰਾਂ, ਮੈਨੂੰ ਵੀ ਇਹ ਚੰਗਾ ਨਹੀਂ ਮਹਿਸੂਸ ਹੋਇਆ।
ਚੋਣ ਪ੍ਰਚਾਰ 'ਚ ਕੋਈ ਇਫੈਕਟ ਲੱਗਦਾ ਤੁਹਾਨੂੰ, ਸਾਈਡ ਇਫੈਕਟ ਇਹਦੇ?
ਸੋ ਸਾਈਡ ਇਫੈਕਟ ਤਾਂ ਨਹੀਂ, ਬੜਾ ਪੋਜ਼ੀਟਿਵ ਰਿਸਪੌਂਸ ਰਾਜਾ ਜੀ ਦੇ ਹੱਕ 'ਚ। ਮੈਂ ਕਿਸੇ ਲਈ ਨੈਗੇਟਿਵ ਨਹੀਂ ਕਵਾਂਗਾ। ਮੈਂ ਕਦੇ ਨਾ ਸੱਟਾ ਸੁੱਟਾ ਮੈਨੂੰ ਨਹੀਂ ਪਤਾ ਕੀ ਆ, ਪਰ ਮੈਨੂੰ ਲੋਕ ਆ ਕੇ ਦੱਸ ਦਿੰਦੇ ਆ ਵੀ ਰਾਜੇ ਵੜਿੰਗ ਦੇ ਉੱਤੇ 18 ਪੈਸੇ ਆ, ਔਰ ਆਹ ਝਾੜੂ ਵਾਲਿਆਂ ਦੇ ਉੱਤੇ 45 ਪੈਸੇ, ਬਾਕੀ ਕਿਸੇ ਦਾ ਮੁੱਲ ਹੀ ਹੈ ਨਹੀਂਗਾ। ਮਤਲਬ ਕਿ ਰਾਜਾ ਵੜਿੰਗ 80% ਵੋਟ ਇਕੱਲਾ ਹੀ ਲੈ ਕੇ ਜਾ ਰਿਹਾ।
ਉਧਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਵੀ ਇਸ ਤਰ੍ਹਾਂ ਦੀ ਵੀਡੀਓ ਆਡੀਓ ਜਿਹੜੀ ਨਹੀਂ ਵਾਇਰਲ ਹੋਣੀ ਚਾਹੀਦੀ।
ਤੇ ਮੈਂ ਤਾਂ ਆਪ ਕਹਿੰਦਾ, ਮੈਂ ਕਦੋਂ ਕਿਹਾ ਵੀ ਵਾਇਰਲ ਹੋਣੀ ਚਾਹੀਦੀ ਸੀ? ਮੇਰੀ ਤਾਂ ਮਜਬੂਰੀ ਬਣਾਤੀ ਉਹਨਾਂ ਨੇ। ਐਂਡ ਭਾਰਤ ਭੂਸ਼ਣ ਆਸ਼ੂ ਜੀ ਹੋਰਾਂ ਦਾ ਬਿਲਕੁਲ ਕਿਹਾ ਹੋਇਆ ਦਰੁਸਤ ਆ, ਉਹ ਵੱਡੇ ਆ ਸਾਡੇ ਤੋਂ, ਤਜਰਬਾ ਚੰਗਾ, ਤੇ ਉਹਨਾਂ ਨੂੰ ਬਿੱਟੂ ਜੀ ਵਾਸਤੇ ਵੀ ਚਾਰ ਸ਼ਬਦ ਜ਼ਰੂਰ ਬੋਲਣੇ ਚਾਹੀਦੇ ਵੀ ਹਟ ਜਾ ਤੂੰ, ਇਹ ਕੰਮ ਨਾ ਕਰ, ਦੋਸ਼ ਲੱਗਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਅਸਮਾਨ ਦਾ ਫਰਕ ਆ।
ਰਵਨੀਤ ਬਿੱਟੂ ਬਾਰ-ਬਾਰ ਕਹਿੰਦੇ ਚੌਥੇ ਨੰਬਰ ਤੇ ਜੀ।
ਮੈਂ ਕਿਉਂ ਕਹਾਂ? ਮੈਂ ਤਾਂ ਆਪਣੇ ਵਾਲੇ ਨੂੰ ਕਹਿੰਦਾ ਵੀ ਸਾਡਾ ਨੰਬਰ 1 ਤੇ ਆ, ਕੌਣ ਕਿਹੜੇ ਨੰਬਰ ਤੇ ਆ ਉਹ ਜਾਣਨ, ਸਾਡੇ ਵਾਲਾ ਰਾਜਾ ਨੰਬਰ।
ਐਸਾ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ ਔਰ ਜਿਹੜਾ ਕਿ ਇਸ ਇਲਾਕੇ ਦੇ ਵਿੱਚ ਕਾਫੀ ਲੋਕਾਂ ਨੇ ਤੁਹਾਡਾ ਸਵਾਗਤ ਵੀ ਕੀਤਾ, ਕਿਵੇਂ ਦੇਖਦੇ?
ਸੋ ਇਹ ਲੋਕ ਉਹ ਲੋਕ ਹੈ ਜਿਨ੍ਹਾਂ ਨੇ ਪਿਛਲੇ 20 ਸਾਲ ਤੋਂ ਬੈਂਸ ਨੂੰ ਆਸ਼ੀਰਵਾਦ ਦਿੱਤਾ। ਬੈਂਸ ਉਹ ਆ, ਕੋਈ ਨੇਤਾ ਉੱਠਦਾ ਬੜੇ ਵੱਡੇ ਘਰਾਣਿਆਂ ਦੇ ਵਿੱਚੋਂ, ਅਰਬ ਖਰਬਪਤੀ ਪਰਿਵਾਰਾਂ ਦੇ ਵਿੱਚੋਂ, ਕੋਈ ਉੱਠਦਾ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚੋਂ, ਕੋਈ ਭਗਵੰਤ ਮਾਨ ਜੀ ਵਰਗੇ ਕਮੇਡੀ ਕਲਾਕਾਰਾਂ ਦੇ ਵਿੱਚੋਂ ਆ ਗਏ, ਤੇ ਬੈਂਸ ਲੋਕਾਂ ਦੇ ਵਿੱਚੋਂ ਉੱਠਿਆ। ਬੈਂਸ ਲੋਕਾਂ ਦੀ ਪੈਦਾਇਸ਼ ਆ, ਲੋਕਾਂ ਦੀ ਪ੍ਰੋਡਕਸ਼ਨ ਹੈਗੀ ਆ, ਲੋਕਾਂ ਦੀ ਆਵਾਜ਼ ਆ। ਸੋ ਇਸ ਕਰਕੇ ਦੋਸਤ ਪਿਆਰ ਕਰਦੇ ਆ। ਮੇਰੇ ਖਿਆਲ ਜਿੱਥੇ ਨੁੱਕੜ ਮੀਟਿੰਗ ਹੁੰਦੀ ਆ ਤੇ ਉਹ ਮਿੰਨੀ ਜਲਸੇ ਦਾ ਰੂਪ ਧਾਰਨ ਕਰ ਜਾਂਦੀ ਹੈ। ਇਹ ਰਾਜੇ ਵੜਿੰਗ ਪ੍ਰਤੀ ਲੋਕਾਂ ਦਾ ਪਿਆਰ ਵੀ ਆ। ਇਹ ਸੰਕੇਤ ਕਰਦਾ ਵੀ ਰਾਜਾ ਵੜਿੰਗ PUNJAB ਦੇ ਵਿੱਚ ਨੰਬਰ 1 ਲੀਡ ਲੈ ਕੇ ਲੋਕ ਸਭਾ ਦੇ ਵਿੱਚ ਦਾਖਲ ਹੋਣਗੇ।
ਕਿਵੇਂ ਦੇਖਦੇ ਹੋ ਸਰ, ਕੱਲ ਇੱਕ ਭੰਗੜੇ ਦੀ ਤੁਹਾਡੀ ਵੀਡੀਓ ਵਾਇਰਲ ਹੋਈ ਆ, ਲੋਕ ਕਹਿੰਦੇ ਬਈ ਇਹ ਤਾਂ ਜਿੱਤ ਦੀ ਖੁਸ਼ੀ ਮਨਾ ਰਹੇ।
ਤੋ ਯਾਰ ਜਿੱਤ ਦੀ ਖੁਸ਼ੀ, ਜੇ ਮੈਂ ਸਵੇਰੇ ਬਸੰਤ ਪਾਰਕ ਦੇ ਵਿੱਚ ਚਲਿਆ ਗਿਆ, ਉੱਥੇ ਭੈਣਾਂ ਭਰਾ ਵਰਕਆਊਟ ਕਰਦੇ ਆ, ਭੰਗੜਾ ਪਾਉਂਦੇ ਆ, ਕੋਈ ਯੋਗਾ ਕਰਦਾ, ਕੋਈ ਬੈਡਮਿੰਟਨ ਖੇਡਦਾ, ਕੋਈ ਵਾਲੀਬਾਲ ਖੇਡਦਾ, ਤੇ ਜੇ ਮੈਂ ਉਹਨਾਂ ਨਾਲ 10 ਮਿੰਟ ਖੇਡ ਲਏ ਤੇ ਫਿਰ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਹਾਂ, ਰਹਿ ਗਈ ਗੱਲ ਜਿੱਤਣ ਤੋਂ ਬਾਅਦ ਭੰਗੜਾ ਪਾਉਣ ਦੀ, ਉਹ ਜ਼ਰੂਰ ਪਾਵਾਂਗੇ। ਸੰਗਤ ਨੇ ਵੱਡਾ ਆਸ਼ੀਰਵਾਦ ਦੇਣਾ ਤੇ ਉਹ ਆਸ਼ੀਰਵਾਦ ਦੀਆਂ ਖੁਸ਼ੀਆਂ ਸਾਰੇ ਭੈਣ ਭਰਾਵਾਂ ਨਾਲ ਸਾਂਝੀਆਂ ਜ਼ਰੂਰ ਕਰਾਂਗੇ।
ਸਿਆਸਤ 'ਚ ਸਰ ਇੱਕ ਆਡੀਓ ਵਾਇਰਲ ਜਿਹੜੀ ਤੁਹਾਡੀ ਹੋਈ ਆ, ਉਹਨੂੰ ਲੈ ਕੇ ਬੜੀ ਚਰਚਾ ਹੋਈ ਆ ਕਿ ਕੀ ਅਸੀਂ ਸਿਮਰਨਜੀਤ ਸਿੰਘ ਬੈਂਸ ਜੀ ਨਾਲ ਖੁੱਲ੍ਹ ਕੇ ਗੱਲ ਕਰ ਸਕਾਂਗੇ?
ਯਾਰ ਮੈਂ ਨਾ ਉਹ ਆਡੀਓ ਵਾਇਰਲ ਨਹੀਂ ਕਰਨਾ ਚਾਹੁੰਦਾ ਸੀ, ਮੇਰੀ ਮਜਬੂਰੀ ਬਣਾ ਦਿੱਤੀ ਗਈ ਉਹ। ਮੈਂ ਬੜਾ ਆਪਣੇ ਪੱਤਰਕਾਰ ਦੋਸਤਾਂ ਨੂੰ ਇੰਟਰਵਿਊ ਦੇ ਵਿੱਚ ਕਿਹਾ, ਜੈਸੀ ਸ਼ਬਦਾਵਲੀ ਦੀ ਵਰਤੋਂ ਬਿੱਟੂ ਜੀ ਕਰ ਰਹੇ ਆ ਉਹਨਾਂ ਦੇ ਕੱਦ ਦੀ ਨਹੀਂ।
ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਆਸਮਾਨ ਦਾ ਫਰਕ ਆ। ਦੇਸ਼ ਦੇ ਅੰਦਰ ਇੱਕ ਪ੍ਰੋਸੀਜਰ ਦੇ ਤਹਿਤ 150 ਕਰੋੜ ਦੇਸ਼ ਵਾਸੀਆਂ ਦਾ ਵੱਡਾ ਮੁਲਕ ਚੱਲਦਾ। ਮੇਰੇ ਤੇ ਇੱਕ ਮੁਕੱਦਮਾ ਨਹੀਂ, ਮੇਰੇ ਤੇ 30 ਤੋਂ ਵੱਧ ਮੁਕੱਦਮੇ ਆ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ ਬੜਾ ਜ਼ਬਰਦਸਤ ਫਰਕ ਆ। ਹਰ ਸਾਲ ਮੈਂ 5-7 ਮੁਕੱਦਮਿਆਂ ਚੋਂ ਪਾਕ ਸਾਹਿਬ ਬਰੀ ਹੋ ਕੇ ਆਉਣਾ। ਮੈਂ ਬੜਾ ਯਤਨ ਕੀਤਾ ਵੀ ਰੁਕ ਜਾਣ, ਪਰ ਮੇਰੀ ਮਜਬੂਰੀ ਬਣਾਤੀ ਉਹਨਾਂ ਨੇ। ਉਹਦੇ ਨਾਲ ਕੋਈ ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਕਦ ਉੱਚਾ ਹੋਇਆ। ਮੈਂ ਇੱਕ ਕਿਸੇ ਦੋਸਤ ਦੇ ਨਾਲ, ਕਿਸੇ ਬੰਦੇ ਦੇ ਨਾਲ ਹੋਈ ਹੋਈ ਕੋਈ ਆਡੀਓ ਦੇ ਉੱਤੇ, ਮੇਰੇ ਨਾਲ ਫੋਨ ਦੇ ਉੱਤੇ ਹੋਈ ਗੱਲ ਪਬਲਿਕ ਕਰਾਂ, ਮੈਨੂੰ ਵੀ ਇਹ ਚੰਗਾ ਨਹੀਂ ਮਹਿਸੂਸ ਹੋਇਆ।
ਚੋਣ ਪ੍ਰਚਾਰ 'ਚ ਕੋਈ ਇਫੈਕਟ ਲੱਗਦਾ ਤੁਹਾਨੂੰ, ਸਾਈਡ ਇਫੈਕਟ ਇਹਦੇ?
ਸੋ ਸਾਈਡ ਇਫੈਕਟ ਤਾਂ ਨਹੀਂ, ਬੜਾ ਪੋਜ਼ੀਟਿਵ ਰਿਸਪੌਂਸ ਰਾਜਾ ਜੀ ਦੇ ਹੱਕ 'ਚ। ਮੈਂ ਕਿਸੇ ਲਈ ਨੈਗੇਟਿਵ ਨਹੀਂ ਕਵਾਂਗਾ। ਮੈਂ ਕਦੇ ਨਾ ਸੱਟਾ ਸੁੱਟਾ ਮੈਨੂੰ ਨਹੀਂ ਪਤਾ ਕੀ ਆ, ਪਰ ਮੈਨੂੰ ਲੋਕ ਆ ਕੇ ਦੱਸ ਦਿੰਦੇ ਆ ਵੀ ਰਾਜੇ ਵੜਿੰਗ ਦੇ ਉੱਤੇ 18 ਪੈਸੇ ਆ, ਔਰ ਆਹ ਝਾੜੂ ਵਾਲਿਆਂ ਦੇ ਉੱਤੇ 45 ਪੈਸੇ, ਬਾਕੀ ਕਿਸੇ ਦਾ ਮੁੱਲ ਹੀ ਹੈ ਨਹੀਂਗਾ। ਮਤਲਬ ਕਿ ਰਾਜਾ ਵੜਿੰਗ 80% ਵੋਟ ਇਕੱਲਾ ਹੀ ਲੈ ਕੇ ਜਾਣਗੇ।
ਉਧਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਵੀ ਇਸ ਤਰ੍ਹਾਂ ਦੀ ਵੀਡੀਓ ਆਡੀਓ ਜਿਹੜੀ ਨਹੀਂ ਵਾਇਰਲ ਹੋਣੀ ਚਾਹੀਦੀ।
ਤੇ ਮੈਂ ਤਾਂ ਆਪ ਕਹਿੰਦਾ, ਮੈਂ ਕਦੋਂ ਕਿਹਾ ਵੀ ਵਾਇਰਲ ਹੋਣੀ ਚਾਹੀਦੀ ਸੀ? ਮੇਰੀ ਤਾਂ ਮਜਬੂਰੀ ਬਣਾਤੀ ਉਹਨਾਂ ਨੇ। ਐਂਡ ਭਾਰਤ ਭੂਸ਼ਣ ਆਸ਼ੂ ਜੀ ਹੋਰਾਂ ਦਾ ਬਿਲਕੁਲ ਕਿਹਾ ਹੋਇਆ ਦਰੁਸਤ ਆ, ਉਹ ਵੱਡੇ ਆ ਸਾਡੇ ਤੋਂ, ਤਜਰਬਾ ਚੰਗਾ, ਤੇ ਉਹਨਾਂ ਨੂੰ ਬਿੱਟੂ ਜੀ ਵਾਸਤੇ ਵੀ ਚਾਰ ਸ਼ਬਦ ਜ਼ਰੂਰ ਬੋਲਣੇ ਚਾਹੀਦੇ ਵੀ ਹਟ ਜਾ ਤੂੰ, ਇਹ ਕੰਮ ਨਾ ਕਰ, ਦੋਸ਼ ਲੱਗਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਅਸਮਾਨ ਦਾ ਫਰਕ ਆ।
ਰਵਨੀਤ ਬਿੱਟੂ ਬਾਰ-ਬਾਰ ਕਹਿੰਦੇ ਚੌਥੇ ਨੰਬਰ ਤੇ ਜੀ।
ਮੈਂ ਕਿਉਂ ਕਹਾਂ? ਮੈਂ ਤਾਂ ਆਪਣੇ ਵਾਲੇ ਨੂੰ ਕਹਿੰਦਾ ਵੀ ਸਾਡਾ ਨੰਬਰ 1 ਤੇ ਆ, ਕੌਣ ਕਿਹੜੇ ਨੰਬਰ ਤੇ ਆ ਉਹ ਜਾਣਨ। ਸਾਡੇ ਵਾਲਾ ਰਾਜਾ ਨੰਬਰ 1 ਹੈਗਾ।
ਐਸਾ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ ਔਰ ਜਿਹੜਾ ਕਿ ਇਸ ਇਲਾਕੇ ਦੇ ਵਿੱਚ ਕਾਫੀ ਲੋਕਾਂ ਨੇ ਤੁਹਾਡਾ ਸਵਾਗਤ ਵੀ ਕੀਤਾ, ਕਿਵੇਂ ਦੇਖਦੇ ਹੋ?
ਸੋ ਇਹ ਲੋਕ ਉਹ ਲੋਕ ਹੈ ਜਿਨ੍ਹਾਂ ਨੇ ਪਿਛਲੇ 20 ਸਾਲ ਤੋਂ ਬੈਂਸ ਨੂੰ ਆਸ਼ੀਰਵਾਦ ਦਿੱਤਾ। ਬੈਂਸ ਉਹ ਆ, ਕੋਈ ਨੇਤਾ ਉੱਠਦਾ ਬੜੇ ਵੱਡੇ ਘਰਾਣਿਆਂ ਦੇ ਵਿੱਚੋਂ, ਅਰਬ ਖਰਬਪਤੀ ਪਰਿਵਾਰਾਂ ਦੇ ਵਿੱਚੋਂ, ਕੋਈ ਉੱਠਦਾ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚੋਂ, ਕੋਈ ਭਗਵੰਤ ਮਾਨ ਜੀ ਵਰਗੇ ਕਮੇਡੀ ਕਲਾਕਾਰਾਂ ਦੇ ਵਿੱਚੋਂ ਆ ਗਏ, ਤੇ ਬੈਂਸ ਲੋਕਾਂ ਦੇ ਵਿੱਚੋਂ ਉੱਠਿਆ। ਬੈਂਸ ਲੋਕਾਂ ਦੀ ਪੈਦਾਇਸ਼ ਹੈ, ਲੋਕਾਂ ਦੀ ਪ੍ਰੋਡਕਸ਼ਨ ਹੈਗੀ ਹੈ, ਲੋਕਾਂ ਦੀ ਆਵਾਜ਼ ਹੈ। ਸੋ ਇਸ ਕਰਕੇ ਦੋਸਤ ਪਿਆਰ ਕਰਦੇ ਆ। ਮੇਰੇ ਖਿਆਲ ਜਿੱਥੇ ਨੁੱਕੜ ਮੀਟਿੰਗ ਹੁੰਦੀ ਆ ਤੇ ਉਹ ਮਿੰਨੀ ਜਲਸੇ ਦਾ ਰੂਪ ਧਾਰਨ ਕਰ ਜਾਂਦੀ ਹੈ। ਇਹ ਰਾਜੇ ਵੜਿੰਗ ਪ੍ਰਤੀ ਲੋਕਾਂ ਦਾ ਪਿਆਰ ਵੀ ਹੈ। ਇਹ ਸੰਕੇਤ ਕਰਦਾ ਵੀ ਰਾਜਾ ਵੜਿੰਗ PUNJAB ਦੇ ਵਿੱਚ ਨੰਬਰ 1 ਲੀਡ ਲੈ ਕੇ ਲੋਕ ਸਭਾ ਦੇ ਵਿੱਚ ਦਾਖਲ ਹੋਣਗੇ।
ਕਿਵੇਂ ਦੇਖਦੇ ਹੋ ਸਰ, ਕੱਲ ਇੱਕ ਭੰਗੜੇ ਦੀ ਤੁਹਾਡੀ ਵੀਡੀਓ ਵਾਇਰਲ ਹੋਈ ਆ, ਲੋਕ ਕਹਿੰਦੇ ਬਈ ਇਹ ਤਾਂ ਜਿੱਤ ਦੀ ਖੁਸ਼ੀ ਮਨਾ ਰਹੇ।
ਤੋ ਯਾਰ ਜਿੱਤ ਦੀ ਖੁਸ਼ੀ, ਜੇ ਮੈਂ ਸਵੇਰੇ ਬਸੰਤ ਪਾਰਕ ਦੇ ਵਿੱਚ ਚਲਿਆ ਗਿਆ, ਉੱਥੇ ਭੈਣਾਂ ਭਰਾ ਵਰਕਆਊਟ ਕਰਦੇ ਆ, ਭੰਗੜਾ ਪਾਉਂਦੇ ਆ, ਕੋਈ ਯੋਗਾ ਕਰਦਾ, ਕੋਈ ਬੈਡਮਿੰਟਨ ਖੇਡਦਾ, ਕੋਈ ਵਾਲੀਬਾਲ ਖੇਡਦਾ, ਤੇ ਜੇ ਮੈਂ ਉਹਨਾਂ ਨਾਲ 10 ਮਿੰਟ ਖੇਡ ਲਏ ਤੇ ਫਿਰ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਹਾਂ, ਰਹਿ ਗਈ ਗੱਲ ਜਿੱਤਣ ਤੋਂ ਬਾਅਦ ਭੰਗੜਾ ਪਾਉਣ ਦੀ, ਉਹ ਜ਼ਰੂਰ ਪਾਵਾਂਗੇ। ਸੰਗਤ ਨੇ ਵੱਡਾ ਆਸ਼ੀਰਵਾਦ ਦੇਣਾ ਤੇ ਉਹ ਆਸ਼ੀਰਵਾਦ ਦੀਆਂ ਖੁਸ਼ੀਆਂ ਸਾਰੇ ਭੈਣ ਭਰਾਵਾਂ ਨਾਲ ਸਾਂਝੀਆਂ ਜ਼ਰੂਰ ਕਰਾਂਗੇ।
ਸਿਆਸਤ 'ਚ ਸਰ ਇੱਕ ਆਡੀਓ ਵਾਇਰਲ ਜਿਹੜੀ ਤੁਹਾਡੀ ਹੋਈ ਆ, ਉਹਨੂੰ ਲੈ ਕੇ ਬੜੀ ਚਰਚਿਤ ਹੋਈ ਆ ਕਿ ਕੀ ਅਸੀਂ ਸਿਮਰਨਜੀਤ ਸਿੰਘ ਬੈਂਸ ਜੀ ਨਾਲ ਖੁੱਲ੍ਹ ਕੇ ਗੱਲ ਕਰ ਸਕਾਂਗੇ?
ਯਾਰ ਮੈਂ ਨਾ ਉਹ ਆਡੀਓ ਵਾਇਰਲ ਨਹੀਂ ਕਰਨਾ ਚਾਹੁੰਦਾ ਸੀ, ਮੇਰੀ ਮਜਬੂਰੀ ਬਣਾ ਦਿੱਤੀ ਗਈ ਉਹ। ਮੈਂ ਬੜਾ ਆਪਣੇ ਪੱਤਰਕਾਰ ਦੋਸਤਾਂ ਨੂੰ ਇੰਟਰਵਿਊ ਦੇ ਵਿੱਚ ਕਿਹਾ, ਜੈਸੀ ਸ਼ਬਦਾਵਲੀ ਦੀ ਵਰਤੋਂ ਬਿੱਟੂ ਜੀ ਕਰ ਰਹੇ ਆ ਉਹਨਾਂ ਦੇ ਕੱਦ ਦੀ ਨਹੀਂ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਆਸਮਾਨ ਦਾ ਫਰਕ ਆ। ਦੇਸ਼ ਦੇ ਅੰਦਰ ਇੱਕ ਪ੍ਰੋਸੀਜਰ ਦੇ ਤਹਿਤ 150 ਕਰੋੜ ਦੇਸ਼ ਵਾਸੀਆਂ ਦਾ ਵੱਡਾ ਮੁਲਕ ਚੱਲਦਾ। ਮੇਰੇ ਤੇ ਇੱਕ ਮੁਕੱਦਮਾ ਨਹੀਂ, ਮੇਰੇ ਤੇ 30 ਤੋਂ ਵੱਧ ਮੁਕੱਦਮੇ ਆ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ ਬੜਾ ਜ਼ਬਰਦਸਤ ਫਰਕ ਆ। ਹਰ ਸਾਲ ਮੈਂ 5-7 ਮੁਕੱਦਮਿਆਂ ਚੋਂ ਪਾਕ ਸਾਹਿਬ ਬਰੀ ਹੋ ਕੇ ਆਉਣਾ। ਮੈਂ ਬੜਾ ਯਤਨ ਕੀਤਾ ਵੀ ਰੁਕ ਜਾਣ, ਪਰ ਮੇਰੀ ਮਜਬੂਰੀ ਬਣਾਤੀ ਉਹਨਾਂ ਨੇ। ਉਹਦੇ ਨਾਲ ਕੋਈ ਮੈਂ ਇਹ ਨਹੀਂ ਕਹਿੰਦਾ ਵੀ ਮੇਰਾ ਕੱਦ ਉੱਚਾ ਹੋਇਆ। ਮੈਂ ਇੱਕ ਕਿਸੇ ਦੋਸਤ ਦੇ ਨਾਲ, ਕਿਸੇ ਬੰਦੇ ਦੇ ਨਾਲ ਹੋਈ ਹੋਈ ਕੋਈ ਆਡੀਓ ਦੇ ਉੱਤੇ, ਮੇਰੇ ਨਾਲ ਫੋਨ ਦੇ ਉੱਤੇ ਹੋਈ ਗੱਲ ਪਬਲਿਕ ਕਰਾਂ, ਮੈਨੂੰ ਵੀ ਇਹ ਚੰਗਾ ਨਹੀਂ ਮਹਿਸੂਸ ਹੋਇਆ।
ਚੋਣ ਪ੍ਰਚਾਰ 'ਚ ਕੋਈ ਇਫੈਕਟ ਲੱਗਦੇ ਤੁਹਾਨੂੰ, ਸਾਈਡ ਇਫੈਕਟ ਇਹਦੇ?
ਸੋ ਸਾਈਡ ਇਫੈਕਟ ਤਾਂ ਨਹੀਂ, ਬੜਾ ਪੋਜ਼ੀਟਿਵ ਰਿਸਪੌਂਸ ਰਾਜਾ ਜੀ ਦੇ ਹੱਕ 'ਚ। ਮੈਂ ਕਿਸੇ ਲਈ ਨੈਗੇਟਿਵ ਨਹੀਂ ਕਵਾਂਗਾ। ਮੈਂ ਕਦੇ ਨਾ ਸੱਟਾ ਸੁੱਟਾ ਮੈਨੂੰ ਨਹੀਂ ਪਤਾ ਕੀ ਆ, ਪਰ ਮੈਨੂੰ ਲੋਕ ਆ ਕੇ ਦੱਸ ਦਿੰਦੇ ਆ ਵੀ ਰਾਜੇ ਵੜਿੰਗ ਦੇ ਉੱਤੇ 18 ਪੈਸੇ ਆ, ਔਰ ਆਹ ਝਾੜੂ ਵਾਲਿਆਂ ਦੇ ਉੱਤੇ 45 ਪੈਸੇ, ਬਾਕੀ ਕਿਸੇ ਦਾ ਮੁੱਲ ਹੀ ਹੈ ਨਹੀਂਗਾ। ਮਤਲਬ ਕਿ ਰਾਜਾ ਵੜਿੰਗ 80% ਵੋਟ ਇਕੱਲਾ ਹੀ ਲੈ ਕੇ ਜਾ ਰਿਹਾ।
ਉਧਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਵੀ ਇਸ ਤਰ੍ਹਾਂ ਦੀ ਵੀਡੀਓ ਆਡੀਓ ਜਿਹੜੀ ਨਹੀਂ ਵਾਇਰਲ ਹੋਣੀ ਚਾਹੀਦੀ।
ਤੇ ਮੈਂ ਤਾਂ ਆਪ ਕਹਿੰਦਾ, ਮੈਂ ਕਦੋਂ ਕਿਹਾ ਵੀ ਵਾਇਰਲ ਹੋਣੀ ਚਾਹੀਦੀ ਸੀ, ਮੇਰੀ ਤਾਂ ਮਜਬੂਰੀ ਬਣਾਤੀ ਉਹਨਾਂ ਨੇ। ਐਂਡ ਭਾਰਤ ਭੂਸ਼ਣ ਆਸ਼ੂ ਜੀ ਹੋਰਾਂ ਦਾ ਬਿਲਕੁਲ ਕਿਹਾ ਹੋਇਆ ਦਰੁਸਤ ਆ, ਉਹ ਵੱਡੇ ਆ ਸਾਡੇ ਤੋਂ, ਤਜਰਬਾ ਚੰਗਾ, ਤੇ ਉਹਨਾਂ ਨੂੰ ਬਿੱਟੂ ਜੀ ਵਾਸਤੇ ਵੀ ਚਾਰ ਸ਼ਬਦ ਜ਼ਰੂਰ ਬੋਲਣੇ ਚਾਹੀਦੇ ਵੀ ਹਟ ਜਾ ਤੂੰ, ਇਹ ਕੰਮ ਨਾ ਕਰ, ਦੋਸ਼ ਲੱਗਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਅਸਮਾਨ ਦਾ ਫਰਕ ਆ।
ਰਵਨੀਤ ਬਿੱਟੂ ਬਾਰ-ਬਾਰ ਕਹਿੰਦੇ ਚੌਥੇ ਨੰਬਰ ਤੇ ਜੀ।
ਮੈਂ ਕਿਉਂ ਕਹਾਂ, ਮੈਂ ਤਾਂ ਆਪਣੇ ਵਾਲੇ ਨੂੰ ਕਹਿੰਦਾ ਵੀ ਸਾਡਾ ਨੰਬਰ 1 ਤੇ ਆ, ਕੌਣ ਕਿਹੜੇ ਨੰਬਰ ਤੇ ਆ ਉਹ ਜਾਣਨ, ਸਾਡੇ ਵਾਲਾ ਰਾਜਾ ਨੰਬਰ 1 ਹੈਗਾ।
ਐਸਾ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਹੋ ਔਰ ਜਿਹੜਾ ਕਿ ਇਸ ਇਲਾਕੇ ਦੇ ਵਿੱਚ ਕਾਫੀ ਲੋਕਾਂ ਨੇ ਤੁਹਾਡਾ ਸਵਾਗਤ ਵੀ ਕੀਤਾ, ਕਿਵੇਂ ਦੇਖਦੇ ਹੋ?
ਸੋ ਇਹ ਲੋਕ ਉਹ ਲੋਕ ਹੈ ਜਿਨ੍ਹਾਂ ਨੇ ਪਿਛਲੇ 20 ਸਾਲ ਤੋਂ ਬੈਂਸ ਨੂੰ ਆਸ਼ੀਰਵਾਦ ਦਿੱਤਾ। ਬੈਂਸ ਉਹ ਆ, ਕੋਈ ਨੇਤਾ ਉੱਠਦਾ ਬੜੇ ਵੱਡੇ ਘਰਾਣਿਆਂ ਦੇ ਵਿੱਚੋਂ, ਅਰਬ ਖਰਬਪਤੀ ਪਰਿਵਾਰਾਂ ਦੇ ਵਿੱਚੋਂ, ਕੋਈ ਉੱਠਦਾ ਕਿਸੇ ਪੋਲੀਟੀਕਲ ਪਾਰਟੀ ਦੇ ਵਿੱਚੋਂ, ਕੋਈ ਭਗਵੰਤ ਮਾਨ ਜੀ ਵਰਗੇ ਕਮੇਡੀ ਕਲਾਕਾਰਾਂ ਦੇ ਵਿੱਚੋਂ ਆ ਗਏ, ਤੇ ਬੈਂਸ ਲੋਕਾਂ ਦੇ ਵਿੱਚੋਂ ਉੱਠਿਆ। ਬੈਂਸ ਲੋਕਾਂ ਦੀ ਪੈਦਾਇਸ਼ ਆ, ਲੋਕਾਂ ਦੀ ਪ੍ਰੋਡਕਸ਼ਨ ਹੈਗੀ ਹੈ, ਲੋਕਾਂ ਦੀ ਆਵਾਜ਼ ਹੈ। ਸੋ ਇਸ ਕਰਕੇ ਦੋਸਤ ਪਿਆਰ ਕਰਦੇ ਆ। ਮੇਰੇ ਖਿਆਲ ਜਿੱਥੇ ਨੁੱਕੜ ਮੀਟਿੰਗ ਹੁੰਦੀ ਆ ਤੇ ਉਹ ਮਿੰਨੀ ਜਲਸੇ ਦਾ ਰੂਪ ਧਾਰਨ ਕਰ ਜਾਂਦੀ ਹੈ। ਇਹ ਰਾਜੇ ਵੜਿੰਗ ਪ੍ਰਤੀ ਲੋਕਾਂ ਦਾ ਪਿਆਰ ਵੀ ਆ।
ਇਹ ਸੰਕੇਤ ਕਰਦਾ ਵੀ ਰਾਜਾ ਵੜਿੰਗ PUNJAB ਦੇ ਵਿੱਚ ਨੰਬਰ 1 ਲੀਡ ਲੈ ਕੇ ਲੋਕ ਸਭਾ ਦੇ ਵਿੱਚ ਦਾਖਲ ਹੋਣਗੇ।
ਕਿਵੇਂ ਦੇਖਦੇ ਹੋ ਸਰ, ਕੱਲ ਇੱਕ ਭੰਗੜੇ ਦੀ ਤੁਹਾਡੀ ਵੀਡੀਓ ਵਾਇਰਲ ਹੋਈ ਆ, ਲੋਕ ਕਹਿੰਦੇ ਬਈ ਇਹ ਤਾਂ ਜਿੱਤ ਦੀ ਖੁਸ਼ੀ ਮਨਾ ਰਹੇ।
ਤੋ ਯਾਰ, ਜਿੱਤ ਦੀ ਖੁਸ਼ੀ ਜੇ ਮੈਂ ਸਵੇਰੇ ਬਸੰਤ ਪਾਰਕ ਦੇ ਵਿੱਚ ਚਲਿਆ ਗਿਆ, ਉੱਥੇ ਭੈਣਾਂ ਭਰਾ ਵਰਕਆਊਟ ਕਰਦੇ ਆ, ਭੰਗੜਾ ਪਾਉਂਦੇ ਆ, ਕੋਈ ਯੋਗਾ ਕਰਦਾ, ਕੋਈ ਬੈਡਮਿੰਟਨ ਖੇਡਦਾ, ਕੋਈ ਵਾਲੀਬਾਲ ਖੇਡਦਾ, ਤੇ ਜੇ ਮੈਂ ਉਹਨਾਂ ਨਾਲ 10 ਮਿੰਟ ਖੇਡ ਲਏ ਤੇ ਫਿਰ ਕਿਸੇ ਨੂੰ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ। ਹਾਂ, ਰਹਿ ਗਈ ਗੱਲ ਜਿੱਤਣ ਤੋਂ ਬਾਅਦ ਭੰਗੜਾ ਪਾਉਣ ਦੀ, ਉਹ ਜ਼ਰੂਰ ਪਾਵਾਂਗੇ। ਸੰਗਤ ਨੇ ਵੱਡਾ ਆਸ਼ੀਰਵਾਦ ਦੇਣਾ ਤੇ ਉਹ ਆਸ਼ੀਰਵਾਦ ਦੀਆਂ ਖੁਸ਼ੀਆਂ ਸਾਰੇ ਭੈਣ ਭਰਾਵਾਂ ਨਾਲ ਸਾਂਝੀਆਂ ਜ਼ਰੂਰ ਕਰਾਂਗੇ।
ਸਿਆਸਤ 'ਚ ਸਰ ਇੱਕ ਆਡੀਓ ਵਾਇਰਲ ਜਿਹੜੀ ਤੁਹਾਡੀ ਹੋਈ ਆ, ਉਹਨੂੰ ਲੈ ਕੇ ਬੜੀ ਚਰਚਿਤ ਹੋਈ ਆ ਕਿ ਕੀ ਅਸੀਂ ਸਿਮਰਨਜੀਤ ਸਿੰਘ ਬੈਂਸ ਜੀ ਨਾਲ ਖੁੱਲ੍ਹ ਕੇ ਗੱਲ ਕਰ ਸਕਾਂਗੇ?
ਯਾਰ, ਮੈਂ ਨਾ ਉਹ ਆਡੀਓ ਵਾਇਰਲ ਨਹੀਂ ਕਰਨਾ ਚਾਹੁੰਦਾ ਸੀ, ਮੇਰੀ ਮਜਬੂਰੀ ਬਣਾ ਦਿੱਤੀ ਗਈ ਉਹ। ਮੈਂ ਬੜਾ ਆਪਣੇ ਪੱਤਰਕਾਰ ਦੋਸਤਾਂ ਨੂੰ ਇੰਟਰਵਿਊ ਦੇ ਵਿੱਚ ਕਿਹਾ, ਜੈਸੀ ਸ਼ਬਦਾਵਲੀ ਦੀ ਵਰਤੋਂ ਬਿੱਟੂ ਜੀ ਕਰ ਰਹੇ ਆ, ਉਹਨਾਂ ਦੇ ਕੱਦ ਦੀ ਨਹੀਂ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਆਸਮਾਨ ਦਾ ਫਰਕ ਆ। ਦੇਸ਼ ਦੇ ਅੰਦਰ ਇੱਕ ਪ੍ਰੋਸੀਜਰ ਦੇ ਤਹਿਤ 150 ਕਰੋੜ ਦੇਸ਼ ਵਾਸੀਆਂ ਦਾ ਵੱਡਾ ਮੁਲਕ ਚੱਲਦਾ। ਮੇਰੇ ਤੇ ਇੱਕ ਮੁਕੱਦਮਾ ਨਹੀਂ, ਮੇਰੇ ਤੇ 30 ਤੋਂ ਵੱਧ ਮੁਕੱਦਮੇ ਆ। ਦੋਸ਼ ਲੱਗ ਜਾਣੇ ਤੇ ਦੋਸ਼ ਸਾਬਤ ਹੋਣੇ ਬੜਾ ਜ਼ਬਰਦਸਤ ਫਰਕ ਆ। ਹਰ ਸਾਲ ਮੈਂ 5-7 ਮੁਕੱਦਮਿਆਂ ਚੋਂ ਪਾਕ ਸਾਹਿਬ ਬਰੀ ਹੋ ਕੇ ਆਉਣਾ। ਮੈਂ ਬੜਾ ਯਤਨ ਕੀਤਾ ਵੀ ਰੁਕ ਜਾਣ, ਪਰ ਮੇਰੀ ਮਜਬੂਰੀ ਬਣਾਤੀ ਉਹਨਾਂ। 80% ਵੋਟ ਇਕੱਲਾ ਹੀ ਲੈ ਕੇ ਜਾਣਗੇ।
ਉਧਰ ਭਾਰਤ ਭੂਸ਼ਣ ਆਸ਼ੂ ਕਹਿੰਦੇ ਵੀ ਇਸ ਤਰ੍ਹਾਂ ਦੀ ਵੀਡੀਓ ਆਡੀਓ ਜਿਹੜੀ ਨਹੀਂ ਵਾਇਰਲ ਹੋਣੀ ਚਾਹੀਦੀ।
ਤੇ ਮੈਂ ਤਾਂ ਆਪ ਕਹਿੰਦਾ, ਮੈਂ ਕਦੋਂ ਕਿਹਾ ਵੀ ਵਾਇਰਲ ਹੋਣੀ ਚਾਹੀਦੀ ਸੀ? ਮੇਰੀ ਤਾਂ ਮਜਬੂਰੀ ਬਣਾਤੀ ਉਹਨਾਂ ਨੇ। ਐਂਡ ਭਾਰਤ ਭੂਸ਼ਣ ਆਸ਼ੂ ਜੀ ਹੋਰਾਂ ਦਾ ਬਿਲਕੁਲ ਕਿਹਾ ਹੋਇਆ ਦਰੁਸਤ ਆ, ਉਹ ਵੱਡੇ ਆ ਸਾਡੇ ਤੋਂ, ਤਜਰਬਾ ਚੰਗਾ, ਤੇ ਉਹਨਾਂ ਨੂੰ ਬਿੱਟੂ ਜੀ ਵਾਸਤੇ ਵੀ ਚਾਰ ਸ਼ਬਦ ਜ਼ਰੂਰ ਬੋਲਣੇ ਚਾਹੀਦੇ ਵੀ ਹਟ ਜਾ ਤੂੰ, ਇਹ ਕੰਮ ਨਾ ਕਰ, ਦੋਸ਼ ਲੱਗਣੇ ਤੇ ਦੋਸ਼ ਸਾਬਤ ਹੋਣੇ, ਜ਼ਮੀਨ ਅਸਮਾਨ ਦਾ ਫਰਕ ਆ।
ਰਵਨੀਤ ਬਿੱਟੂ ਬਾਰ-ਬਾਰ ਕਹਿੰਦੇ ਚੌਥੇ ਨੰਬਰ ਤੇ ਜੀ।
ਮੈਂ ਕਿਉਂ ਕਹਾਂ? ਮੈਂ ਤਾਂ ਆਪਣੇ ਵਾਲੇ ਨੂੰ ਕਹਿੰਦਾ ਵੀ ਸਾਡਾ ਨੰਬਰ 1 ਤੇ ਆ, ਕੌਣ ਕਿਹੜੇ ਨੰਬਰ ਤੇ ਆ ਉਹ ਜਾਣਨ। ਸਾਡੇ ਵਾਲਾ ਰਾਜਾ ਨੰਬਰ 1 ਹੈ।